ਕਈ ਲੀਡਰਾਂ ਕੋਲ 25 25, 30 30 Gunman. ਲੋਕਾਂ ਨੇ ਤਾਂ Gunman ਨਿਆਣੇ ਛੱਡਣ ਨੂੰ ਰੱਖਿਓ, ਕਈ ਗਨਮੈਨਾਂ ਦੀ ਡਿਊਟੀ ਸਬਜ਼ੀ ਲਿਆਉਣ ਤੇ ਹੈ, ਕਈਆਂ ਨੇ ਡਰਾਈਵਰ ਬਣਾ ਕੇ ਰੱਖਿਆ। ਸਾਡੇ ਥਾਣੇ ਵਿਹਲੇ ਪਏ, ਕਿਸੇ ਥਾਣੇ 'ਚ 25 ਸਿਪਾਹੀ ਹੈਗੇ ਆ। ਕੰਮ ਇਹੋ ਜਿਹੇ ਕੀਤੇ ਹੁੰਦੇ ਆ ਕਿ ਲੋਕ ਬਗੈਰ Gunman ਤੋਂ ਨਿਕਲਣ ਨਹੀਂ ਦਿੰਦੇ। ਉਹ ਕਹਿੰਦੇ ਬਾਹਰ ਨਿਕਲ, ਦੱਸਦੇ ਤੈਨੂੰ, ਕੰਮ ਜੋ ਕੀਤੇ ਹੁੰਦੇ ਆ। ਉਹ ਕਈ ਲੀਡਰ ਡਿਪਰੈਸ਼ਨ 'ਚ ਵੀ ਚਲ ਜਾਂਦੇ ਇਸ ਕਾਰਨ ਕਰਕੇ। ਫਿਰ ਇਲਾਕੇ ਵਾਲੇ ਕਹਿੰਦੇ ਵੀ ਬੰਦਾ ਲੀਡਰ ਨਿਕਲਦਾ ਨਹੀਂ ਬਾਹਰ, ਨਿਕਲੇ ਕਿੱਦਾਂ, ਉਹਦੇ ਕੋਲ Gunman ਨਹੀਂ ਹੈਗੇ। ਮੈਂ ਤਾਂ ਇਹ ਕਹਿੰਦਾ ਕਿ ਬੰਦਾ ਉਹ ਜਿਹੜਾ ਆਪਦੇ ਇਲਾਕੇ 'ਚ ਬਗੈਰ Gunman ਤੋਂ ਘੁੰਮੇ।
ਤੁਸੀਂ ਬਿਨਾਂ Gunman ਤੋਂ ਘੁੰਮਦੇ ਹੋ ਆਪਣੇ ਇਲਾਕੇ ਦੇ ਵਿੱਚ?
ਵੇਖੋ, ਨਾ ਤਾਂ ਮੈਂ ਆਪਣੇ ਇਲਾਕੇ 'ਚ ਕਦੇ ਆਪਣੇ ਬੰਦੇ ਨੂੰ ਹੂਟਰ ਮਾਰਨ ਦਿੰਦਾ, ਠੀਕ ਹੈ ਨਾ? ਸਰਕਾਰ ਵੱਲੋਂ ਮੇਰੇ ਕੋਲ ਚਾਰ Gunman ਮਿਲੇ, ਇੱਕ ਨੂੰ ਪੱਕੀ ਛੁੱਟੀ, ਤਿੰਨ ਜਣੇ ਹੁੰਦੇ ਆ। ਤੇ ਜੇ ਮੈਂ ਕਿਸੇ ਦੇ ਘਰੇ ਵੀ ਚੱਲ ਜਾਂਦਾ, ਮੇਰਾ Gunman ਅੰਦਰ ਨਹੀਂ ਵੜ ਸਕਦਾ। ਵੀ ਭਾਈ, ਜਿਹੜੇ 25 25 Gunman ਲਈ ਫਿਰਦੇ ਹੋ, ਇੰਟਾਈਟਲਮੈਂਟ ਜੇ ਹਰ ਬੰਦੇ ਦੀ ਚਾਰ ਆ, ਉਹਨੂੰ ਚਾਰ ਦਿਓ, ਬਾਕੀ ਉਹਦੇ ਇਲਾਕੇ ਦੀ ਚੌਂਕੀਆਂ 'ਚ ਹੀ ਲਾ ਦਿਓ। ਘੱਟੋ ਘੱਟ ਲੋਕਾਂ ਦੀ ਸੰਤੁਸ਼ਟੀ ਹੋਊਗੀ ਤੇ ਥਾਣਿਆਂ ਦੇ ਵਿੱਚ ਜਿਹੜੇ ਸ਼ਾਰਟਫਾਲ ਆਫ ਸਟਾਫ ਹੈਗੀ ਆ, ਉਹ ਪੂਰੀ ਹੋ ਜਾਊਗੀ। 25 ਬੰਦੇ ਜੇ ਪੰਜ ਪੰਜ ਬੰਦੇ ਵੀ ਪੰਜਾਂ ਛੇਆਂ ਥਾਣਿਆਂ 'ਚ ਲਾਤੇ ਤੇ ਇੱਕ ਥਾਣੇ 'ਚ 15 ਤੋਂ 20 ਹਜ਼ਾਰ ਬੰਦਾ ਥੱਲੇ ਆਉਂਦਾ ਜਿਹੜਾ ਉਹ ਹੈਂਡਲ ਕਰਦਾ, ਉਹ ਤੋਂ ਵੀ ਵੱਧ ਹੀ ਆਉਂਦਾ ਹੈ। ਜ਼ਿਮੀਂਦਾਰ ਕਦੇ ਨਹੀਂ ਘਬਰਾਉਂਦਾ ਸੀ ਆਪਦੇ ਮੋਟਰਾਂ ਤੇ ਗੇੜਾ ਮਾਰਨ ਨੂੰ। ਅੱਜ ਉਹ ਵੀ ਘਬਰਾਉਂਦਾ ਵੀ ਜੇ ਮੈਂ ਸ਼ਾਮ ਨੂੰ ਗਿਆ ਤੇ ਪਤਾ ਨਹੀਂ ਕਿਹਨੇ ਸਕੂਟਰੀ ਨਾਲ ਲਿਆ ਕੇ ਖੜ੍ਹੇ ਕਰਕੇ ਤੇ ਮੇਰੇ ਧੌਣ ਤੇ ਲਾ ਦੇਣਾ। ਕਿਸੇ ਦੇ ਕੋਈ ਨਜਾਇਜ਼ ਹਥਿਆਰ ਹੋਵੇ ਜਾਂ ਕੋਈ ਲੁੱਟ ਖਸੁੱਟ ਦੇ ਵਿੱਚ ਇਨਵੋਲਵਡ ਹੋਵੇ, ਪਰਚਾ ਦੇ ਕੇ ਤੇ 10 ਸਾਲ ਦੀ ਸਜ਼ਾ ਹੋਣੀ ਚਾਹੀਦੀ ਆ, 5 ਸਾਲ ਉਹਦੀ ਜ਼ਮਾਨਤ ਨਹੀਂ ਹੋਣੀ ਚਾਹੀਦੀ ਤੇ ਦਿਮਾਗ ਉਹਦਾ 5 ਮਿੰਟਾਂ 'ਚ ਟਿਕਾਣੇ ਆ ਜੂ ਲੋਕਾਂ ਦਾ। ਅੱਜ ਲੋਕ ਨਜਾਇਜ਼ ਹਥਿਆਰਾਂ ਤੇ ਵੀ ਮਹੀਨੇ 'ਚ ਜ਼ਮਾਨਤ ਹੋ ਜਾਂਦੀ ਆ, ਵੱਢ ਕੇ ਲੋਕਾਂ ਨੂੰ ਆਉਂਦੇ ਆ, ਸੱਤਵੇਂ ਦਿਨ ਫੇਰ ਜ਼ਮਾਨਤ ਆ ਕੇ ਬਾਹਰ। ਉਹ ਮਨੋਬਲ ਵਧਾਉਂਦਾ ਇਹੋ ਜਿਹੇ ਕੰਮ।
ਆਮ ਤੌਰ ਤੇ ਪੋਲੀਟੀਸ਼ੀਅਨਸ ਦੀ ਚਰਚਾ ਹੁੰਦੀ ਹੈ ਕਿ ਇਹਨਾਂ ਨੂੰ ਗਨਮੈਨਾਂ ਨਾਲ ਪਿਆਰ ਹੁੰਦਾ ਜਾਂ ਪੋਲੀਟੀਸ਼ੀਅਨ ਚਾਹੁੰਦੇ ਕਿ ਸਾਡੇ Gunman ਘੱਟ ਨਾ ਹੋ ਜਾਣ, ਪਰ ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਚਰਚਾ ਹੋਈ ਹੈ, MLA Rana Inder Pratap Singh ਹੁਣਾਂ ਨੇ ਕਿਹਾ ਕਿ Gunman ਘੱਟ ਦੇਣੇ ਚਾਹੀਦੇ ਆ ਔਰ ਜਦੋਂ ਸੱਤਾ ਦੇ ਵਿੱਚ ਹੁੰਦੇ ਆ ਉਦੋਂ Gunman ਲੀਡਰਾਂ ਦੇ ਕੋਲੇ ਹੁੰਦੇ, ਜਦੋਂ ਆਪੋਜੀਸ਼ਨ ਚਲੇ ਜਾਂਦੇ ਉਦੋਂ Gunman ਦੂਰ ਰਹਿ ਜਾਂਦੇ ਆ, ਤਾਂ ਫਿਰ ਡਿਪਰੈਸ਼ਨ ਦੀ ਵੀ ਇੱਕ ਵਜ੍ਹਾ ਬਣਦੀ ਹੈ ਇਹ। ਇਸ ਚੀਜ਼ ਤੇ ਚਰਚਾ ਵੀ ਹੋ ਰਹੀ ਹੈ ਕਿਉਂਕਿ ਇਹਨਾਂ ਨੇ ਜ਼ਿਕਰ ਜਿਹੜੀਆਂ ਚੀਜ਼ਾਂ ਦਾ ਕੀਤਾ ਉਹ ਵਾਕਈ ਹੈਰਾਨ ਕਰਨ ਵਾਲੀਆਂ ਗੱਲਾਂ ਨੇ, ਕਿਉਂਕਿ ਜਦੋਂ ਕੋਈ MLA ਜਾਂ ਕੋਈ ਲੀਡਰ ਜਾ ਰਿਹਾ ਹੁੰਦਾ ਤਾਂ ਅੱਗੇ ਇੱਕ ਗੱਡੀ, ਪਿੱਛੇ ਗੱਡੀਆਂ ਗਨਮੈਨਾਂ ਦੀਆਂ ਭਰੀਆਂ ਹੁੰਦੀਆਂ। ਔਰ ਇੱਥੋਂ ਤੱਕ ਇਹਨਾਂ ਨੇ ਗੱਲ ਕਹੀ ਹੈ ਕਿ ਬੱਚਿਆਂ ਨੂੰ ਸਕੂਲੋਂ ਲਿਜਾਣ ਤੇ ਲਿਆਉਣ ਵਾਸਤੇ ਵੀ Gunman ਰੱਖੇ ਹੋਏ ਆ ਲੀਡਰਾਂ ਨੇ ਜਾਂ ਅਫਸਰਾਂ ਨੇ। ਗੱਲਬਾਤ ਕਰਦੇ ਹਾਂ, ਰਾਣਾ ਇੰਦਰ ਪ੍ਰਤਾਪ ਸਿੰਘ ਸਾਡੇ ਨਾਲ ਹੈ। ਬੜਾ ਸੋਲਿਡ ਮੁੱਦਾ ਇਹਨਾਂ ਨੇ ਰੱਖਿਆ। ਰਾਣਾ ਜੀ, ਇਹ ਮੁੱਦਾ ਤੁਸੀਂ ਚੱਕਿਆ ਗਨਮੈਨਾਂ ਵਾਲਾ ਮਸਲਾ, ਵੈਸੇ ਤਾਂ ਪੋਲੀਟੀਕਲ ਜਮਾਤ ਤੁਹਾਡੇ ਅਗੇਂਸਟ ਹੋ ਜਾਣੀ ਹੈ ਕਿ ਰਾਣਾ ਜੀ ਕਿਹੜਾ ਸਵਾਲ ਚੁੱਕੀ ਜਾਂਦੇ ਹੋ ਤੁਸੀਂ। ਵਾਕਈ ਵੈਲਿਡ ਹੈ ਇਹ ਜਿਹੜੀ ਗੱਲ ਤੁਸੀਂ ਦੇਖੀ, ਅੱਖਾਂ ਦੇਖੀ ਗੱਲ ਤੁਸੀਂ ਵਿਧਾਨ ਸਭਾ 'ਚ ਰੱਖੀ ਹੈ ਅੱਜ?
ਵੇਖੋ, ਮੈਂ ਇਹ ਦੇਖਦਾ ਕਈ ਲੀਡਰਾਂ ਕੋਲ 25 25, 30 30 Gunman.
ਗੱਲ ਇਹ ਆ ਕਿ ਸਾਡੇ ਥਾਣੇ ਵਿਹਲੇ ਪਏ, ਕਿਸੇ ਥਾਣੇ 'ਚ 25 ਸਿਪਾਹੀ ਹੈਗੇ ਆ? ਅੱਜ ਕਾਨੂੰਨ ਵਿਵਸਥਾ ਪੰਜਾਬ ਦੀ ਦਿਨ ਪਰ ਦਿਨ ਮਾੜੀ ਹੋ ਰਹੀ ਆ, ਕ੍ਰਾਈਮ ਵੱਧ ਰਿਹਾ, ਨਜਾਇਜ਼ ਹਥਿਆਰ ਜਿੰਨੇ ਪੰਜਾਬ 'ਚ ਆ ਰਹੇ ਆ, ਉਹਦੇ ਨਾਲ ਵੀ ਬੜਾ ਵੱਡਾ ਕਾਰਨ ਹੈ ਸਾਡਾ ਲਾਅ ਐਂਡ ਆਰਡਰ ਖਰਾਬ ਹੋਣ ਦਾ। ਯਾਰ, ਜ਼ਿਮੀਂਦਾਰ ਕਦੇ ਨਹੀਂ ਘਬਰਾਉਂਦਾ ਸੀ ਆਪਦੇ ਮੋਟਰਾਂ ਤੇ ਗੇੜਾ ਮਾਰਨ ਨੂੰ, ਅੱਜ ਉਹ ਵੀ ਘਬਰਾਉਂਦਾ ਵੀ ਜੇ ਮੈਂ ਸ਼ਾਮ ਨੂੰ ਗਿਆ ਤੇ ਪਤਾ ਨਹੀਂ ਕਿਹਨੇ ਸਕੂਟਰੀ ਨਾਲ ਲਿਆ ਕੇ ਖੜ੍ਹੇ ਕਰਕੇ ਤੇ ਮੇਰੇ ਧੌਣ ਤੇ ਲਾ ਦੇਣਾ ਤੇ ਲੁੱਟ ਕੇ ਲੈ ਜਾਣਾ। ਸੁਭਾਅ ਪੰਜਾਬੀਆਂ ਦਾ ਇਦਾਂ ਦਾ, ਜੇ ਕੋਈ ਪਵੇ ਤੇ ਉਹ ਰਿਟੈਲੀਏਟ ਕਰਦੇ ਆ। ਮੈਂ ਆਪਣੇ ਇਲਾਕੇ ਦੀ ਕੱਲ੍ਹ ਦੀ ਗੱਲ ਦੱਸਦਾ, ਕੋਲੀਆਂ ਵਾਲ ਪਿੰਡ ਮੁੰਡੇ ਨੂੰ ਮੋਟਰ ਤੇ ਗੇੜਾ ਮਾਰਨ ਗਿਆ, ਤਿੰਨ ਜਣੇ ਆ ਕੇ ਪੈ ਗਏ, ਵੱਢਤਾ। ਗੱਲ ਇਹ ਆ ਕਿ ਵੀ ਕਾਨੂੰਨ ਸਖਤ ਹੋਣ ਦੀ ਲੋੜ ਆ। ਪੰਜਾਬ ਸਰਕਾਰ ਨੂੰ ਕਾਨੂੰਨ ਲੈ ਕੇ ਆਉਣਾ ਚਾਹੀਦਾ ਕਿ ਜੇ ਕੋਈ ਬੰਦਾ ਕਿਸੇ ਦੇ ਕੋਈ ਨਜਾਇਜ਼ ਹਥਿਆਰ ਹੋਵੇ ਜਾਂ ਕੋਈ ਲੁੱਟ ਖਸੁੱਟ ਦੇ ਵਿੱਚ ਇਨਵੋਲਵਡ ਹੋਵੇ, ਪਰਚਾ ਦੇ ਕੇ ਤੇ 10 ਸਾਲ ਦੀ ਸਜ਼ਾ ਹੋਣੀ ਚਾਹੀਦੀ ਆ, 5 ਸਾਲ ਉਹਦੀ ਜ਼ਮਾਨਤ ਨਹੀਂ ਹੋਣੀ ਚਾਹੀਦੀ ਤੇ ਦਿਮਾਗ ਉਹਦਾ 5 ਮਿੰਟਾਂ 'ਚ ਟਿਕਾਣੇ ਆ ਜੂ ਲੋਕਾਂ ਦਾ। ਬੜੀ ਸਿੱਧੀ ਜਿਹੀ ਗੱਲ ਹੈਗੀ ਆ। ਅੱਜ ਲੋਕ ਨਜਾਇਜ਼ ਹਥਿਆਰਾਂ ਤੇ ਵੀ ਮਹੀਨੇ 'ਚ ਜ਼ਮਾਨਤ ਹੋ ਜਾਂਦੀ ਆ, ਵੱਢ ਕੇ ਲੋਕਾਂ ਨੂੰ ਆਉਂਦੇ ਆ, ਸੱਤਵੇਂ ਦਿਨ ਫੇਰ ਜ਼ਮਾਨਤ ਆ ਕੇ ਬਾਹਰ। ਉਹ ਮਨੋਬਲ ਵਧਾਉਂਦਾ ਇਹੋ ਜਿਹੇ ਕੰਮ ਕਰਨ ਦਾ। ਸੋ ਉਹੀ ਪੰਜਾਬੀ ਇੰਗਲੈਂਡ, ਅਮਰੀਕਾ, ਕੈਨੇਡਾ ਦੀ ਧਰਤੀ ਤੇ ਜਾ ਕੇ ਮਿੰਟਾਂ ਪੰਜਾਂ 'ਚ ਸਿੱਧੇ ਹੋ ਜਾਂਦੇ, ਕੋਈ ਕਰਦਾ ਇਹੋ ਜਿਹਾ ਕੰਮ ਉੱਥੇ? ਸੋ ਇਸ ਚੀਜ਼ ਨੂੰ ਨੱਥ ਪਾਉਣ ਦੀ ਲੋੜ ਹੈਗੀ ਆ। ਮੈਂ ਤਾਂ ਇਹ ਕਿਹਾ ਵੀ ਭਾਈ ਜਿਹੜੇ 25-25 Gunman ਲਈ ਫਿਰਦੇ ਹੋ, ਇੰਟਾਈਟਲਮੈਂਟ ਜੇ ਹਰ ਬੰਦੇ ਦੀ 4 ਆ, ਉਹਨੂੰ 4 ਦਿਓ, ਬਾਕੀ ਉਹਦੇ ਇਲਾਕੇ ਦੀ ਚੌਂਕੀਆਂ 'ਚ ਹੀ ਲਾ ਦਿਓ। ਘੱਟੋ ਘੱਟ ਲੋਕਾਂ ਦੀ ਸੰਤੁਸ਼ਟੀ ਹੋਊਗੀ ਤੇ ਥਾਣਿਆਂ ਦੇ ਵਿੱਚ ਜਿਹੜੇ ਸ਼ਾਰਟਫਾਲ ਆਫ ਸਟਾਫ ਹੈਗੀ ਆ, ਉਹ ਪੂਰੀ ਹੋ ਜਾਊਗੀ। ਮੈਂ ਮਹਿਸੂਸ ਕਰਦਾ ਕਿ ਜਿਹੜੇ 25 ਬੰਦੇ, ਜੇ 5-5 ਬੰਦੇ ਵੀ ਪੰਜਾਂ ਛੇਆਂ ਥਾਣਿਆਂ 'ਚ ਲਾਤੇ ਤੇ ਇੱਕ ਥਾਣੇ 'ਚ 15 ਤੋਂ 20 ਹਜ਼ਾਰ ਬੰਦਾ ਥੱਲੇ ਆਉਂਦਾ ਜਿਹੜਾ ਉਹ ਹੈਂਡਲ ਕਰਦਾ, ਉਹ ਤੋਂ ਵੀ ਵੱਧ ਹੀ ਆਉਂਦਾ ਹੈਗਾ। 20-25 ਹਜ਼ਾਰ ਬੰਦੇ ਨੂੰ ਸਰਵਿਸ ਪ੍ਰੋਵਾਈਡ ਕਰਨਗੇ। ਤੇ ਸਾਡੀ ਜ਼ਿੰਮੇਵਾਰੀ ਸਰਕਾਰ ਦੀ ਜਿੰਨੀ ਪੋਲੀਟੀਕਲ ਬੰਦਿਆਂ ਨੂੰ ਗਾਈਡ ਕਰਨ ਦੀ ਹੈ, ਉਹਦੇ ਤੋਂ ਵੱਧ ਮੈਂ ਮਹਿਸੂਸ ਕਰਦਾ ਕਿ ਪੰਜਾਬ ਦੇ ਵਿੱਚ ਜਿਹੜੇ ਨਾਗਰਿਕ ਨੇ, ਰਹਿਣ ਵਾਲੇ ਲੋਕ ਨੇ, ਉਹਨਾਂ ਦੀ ਜਿਹੜੀ ਰੱਖਿਆ ਕਰਨੀ ਉਹ ਜ਼ਿਆਦਾ ਇੰਪੋਰਟੈਂਟ ਆ।
ਪਰ ਜਿਹੜਾ ਇਹ ਤੁਸੀਂ ਪੁਆਇੰਟ ਚੁੱਕਿਆ, ਕਿਉਂਕਿ ਤੁਸੀਂ ਜ਼ਿਕਰ ਕਰ ਰਹੇ ਸੀ ਕਿ ਤੁਸੀਂ ਆਪਣੇ ਸ਼ਾਇਦ ਬੱਚਿਆਂ ਨੂੰ ਛੱਡਣ ਵਾਸਤੇ ਗਏ ਜਾਂ ਲੈਣ ਵਾਸਤੇ ਗਏ ਤਾਂ ਉੱਥੇ ਦੇਖਿਆ ਕਿ Gunman ਤਾਂ ਸਕੂਲ 'ਚ ਬੱਚਿਆਂ ਨੂੰ ਲੈਣ ਵਾਸਤੇ ਆਏ ਹੋਏ ਆ।
ਵੈਸੇ ਤੇ ਮੈਂ ਸਕੂਲ ਕਦੇ ਗਿਆ ਨਹੀਂ, ਪਰ ਇੱਕ ਦਿਨ ਮੈਂ ਆਪਣੇ ਮੁੰਡੇ ਨੂੰ ਚੱਕਣ ਚਲੇ ਗਿਆ ਸਕੂਲ ਤੋਂ ਤੇ ਮੈਂ ਉੱਥੇ ਦੇਖਿਆ ਬਾਹਰ 20-25 ਪੰਜਾਬ ਪੁਲਿਸ ਦੇ Gunman. ਉਹ ਲੋਕਾਂ ਨੇ ਤਾਂ Gunman ਨਿਆਣੇ ਛੱਡਣ ਨੂੰ ਰੱਖਿਓ, ਕਈ ਗਨਮੈਨਾਂ ਦੀ ਡਿਊਟੀ ਸਬਜ਼ੀ ਲਿਆਉਣ ਤੇ ਹੈ, ਕਈਆਂ ਨੇ ਡਰਾਈਵਰ ਬਣਾ ਕੇ ਰੱਖਿਆ। ਸੋ ਫੋਰਸਿਸ ਅੱਗੇ ਹੀ ਘੱਟ ਨੇ, ਪ੍ਰੋਪਰ ਯੂਟਿਲਾਈਜੇਸ਼ਨ ਹੋਣੀ ਚਾਹੀਦੀ ਆ ਫੋਰਸਿਸ ਦੀ। ਤੇ ਇਹਨਾਂ ਫੋਰਸਿਸ ਜਦੋਂ ਭਰਤੀ ਹੋ ਕੇ ਬੰਦੇ ਪੂਰੇ ਹੋ ਜਾਣ, ਫਿਰ ਜੇ ਇਹਨਾਂ ਨੂੰ ਚਾਹੀਦੇ ਹੁਣ ਦੇ ਦਿਓ। ਮਸਲਾ ਤੇ ਇਹ ਆ ਕਿ ਸਰਕਾਰ 'ਚ 25-25 ਹੁੰਦੇ ਆ, ਜਦੋਂ ਬੰਦਾ ਸਰਕਾਰ ਤੋਂ ਬਾਹਰ ਹੋ ਜਾਂਦਾ ਤੇ ਉਹ ਕਈ ਹਾਰ ਜਾਂਦੇ ਆ, ਦੋਵਾਂ ਤੇ ਆ ਜਾਂਦੇ ਆ, ਤੇ ਉਹ ਜਿਹੜਾ ਸ਼ੌਕ ਹੈ ਉਹ ਬਰਦਾਸ਼ਤ ਨਹੀਂ ਹੁੰਦਾ। ਉਹ ਕਈ ਲੀਡਰ ਡਿਪਰੈਸ਼ਨ 'ਚ ਵੀ ਚਲ ਜਾਂਦੇ ਇਸ ਕਾਰਨ ਕਰਕੇ। ਫਿਰ ਇਲਾਕੇ ਵਾਲੇ ਕਹਿੰਦੇ ਵੀ ਬੰਦਾ ਲੀਡਰ ਨਿਕਲਦਾ ਨਹੀਂ ਬਾਹਰ, ਨਿਕਲੇ ਕਿੱਦਾਂ, ਉਹਦੇ ਕੋਲ ਗੰਨਮੈਨ ਨਹੀਂ ਹੈਗੇ। ਕੰਮ ਇਹੋ ਜਿਹੇ ਕੀਤੇ ਹੁੰਦੇ ਆ ਕਿ ਲੋਕ ਬਗੈਰ ਗੰਨਮੈਨ ਤੋਂ ਨਿਕਲਣ ਨਹੀਂ ਦਿੰਦੇ, ਉਹ ਕਹਿੰਦੇ ਬਾਹਰ ਨਿਕਲ ਦੱਸਦੇ ਤੈਨੂੰ, ਕੰਮ ਜੋ ਕੀਤੇ ਹੁੰਦੇ ਆ। ਸੋ ਇਸ ਚੀਜ਼ ਉੱਤੇ ਸੁਧਾਰ ਲਿਆਉਣ ਦੀ ਲੋੜ ਹੈ। ਨਾਲੇ ਵੇਖੋ, ਹੈਲਦੀ ਆਪੋਜੀਸ਼ਨ ਬੜੀ ਜ਼ਰੂਰੀ ਚਾਹੀਦੀ ਆ। ਜੇ ਹੈਲਦੀ ਆਪੋਜੀਸ਼ਨ ਹੋਊਗੀ, ਨਾਨ ਡਿਪਰੈਸਡ ਆਪੋਜੀਸ਼ਨ ਹੋਊਗੀ, ਤੇ ਫਿਰ ਆਟੋਮੈਟਿਕਲੀ ਪੰਜਾਬ ਦੀ ਜਿਹੜੀ ਸਰਕਾਰ ਆ ਵਧੀਆ ਤਰੀਕੇ ਨਾਲ ਚੱਲੂਗੀ। Healthy opposition, non depressed opposition ਹੋਊਗੀ ਤੇ ਸਰਕਾਰ ਵੀ ਵਧੀਆ ਤਰੀਕੇ ਨਾਲ ਕਰਨਗੇ।
ਮੈਂ ਇਹਦੇ ਤੇ ਇੱਕ ਦੋ ਪੁਆਇੰਟ ਹੋਰ ਵੀ ਤੁਸੀਂ ਬਹੁਤ ਵੈਲਿਡ ਚੁੱਕੇ ਸੀਗੇ, ਉਹਦੇ ਤੇ ਵੀ ਗੱਲ ਕਰੂੰਗਾ। ਪਰ ਜਿਹੜਾ ਗਨਮੈਨਾਂ ਵਾਲਾ ਇਸ਼ੂ, ਗਨਮੈਨ ਤਾਂ ਤੁਹਾਨੂੰ ਲੱਗਦਾ ਨਹੀਂ ਪੰਜਾਬ ਦਾ ਕਲਚਰ ਹੀ ਬਣ ਗਿਆ? ਬਾਕੀ ਸਟੇਟਾਂ 'ਚ ਅਸੀਂ ਦੇਖਦੇ ਹਾਂ, ਤੁਸੀਂ ਰਾਜਸਥਾਨ ਚਲੇ ਜਾਓ, ਤੁਸੀਂ ਹੋਰ ਬਾਕੀ ਥਾਵਾਂ ਤੇ ਚਲੇ ਜਾਓ, ਤਾਂ ਤੁਹਾਨੂੰ ਇਸ ਤਰ੍ਹਾਂ ਦਾ ਕਲਚਰ ਨਹੀਂ ਦੇਖਣ ਨੂੰ ਮਿਲੂਗਾ ਕਿ ਉੱਥੇ ਇੱਕ ਮੇਰਾ ਖਿਆਲ ਗਨਮੈਨ ਜਾਂ ਦੋ ਬਹੁਤ ਸਫੀਸ਼ੀਐਂਟ, ਕੋਈ ਬਾਹਲਾ ਕਿਸੇ ਨੂੰ ਥ੍ਰੈਟ ਹੋਵੇ ਤਾਂ ਦੋ ਗਨਮੈਨ ਮਿਲ ਜਾਂਦੇ ਹੋਣਗੇ ਰਾਜਸਥਾਨ ਦੇ ਵਿੱਚ। ਪਰ ਇੱਥੇ ਤਾਂ 5, 7, 10 ਗਨਮੈਨਾਂ ਤੋਂ ਘੱਟ ਗੱਲ ਹੀ ਨਹੀਂ ਕਰਦੇ ਲੀਡਰ। ਇਹ ਵੈਸੇ ਮੈਨੂੰ ਲੱਗਦਾ ਸਾਈਕੀ ਵੀ ਬਣ ਗਈ ਹੈ ਲੀਡਰਾਂ ਦੀ ਕਿ ਗਨਮੈਨ 5, 7, 10 ਹੋਣ ਤਾਂ ਸ਼ਾਇਦ ਐ ਸਟੇਟਸ ਸਿੰਬਲ ਬਣ ਜਾਂਦਾ ਕਿ ਹਾਂ ਬਈ ਲੀਡਰ ਹੈਗਾ ਕੋਈ।
ਲੋਕ ਮਹਿਸੂਸ ਕਰਦੇ ਆ ਕਿ ਸਟੇਟਸ ਸਿੰਬਲ ਆ। ਮੈਂ ਤਾਂ ਇਹ ਕਹਿੰਦਾ ਕਿ ਬੰਦਾ ਉਹ ਜਿਹੜਾ ਆਪਦੇ ਇਲਾਕੇ 'ਚ ਬਗੈਰ ਗਨਮੈਨ ਤੋਂ ਘੁੰਮੇ।
ਤੁਸੀਂ ਬਿਨਾਂ ਗਨਮੈਨ ਤੋਂ ਘੁੰਮਦੇ ਹੋ ਆਪਣੇ ਇਲਾਕੇ ਦੇ ਵਿੱਚ?
ਵੇਖੋ, ਨਾ ਤਾਂ ਮੈਂ ਆਪਣੇ ਇਲਾਕੇ 'ਚ ਕਦੇ ਆਪਣੇ ਬੰਦੇ ਨੂੰ ਹੂਟਰ ਮਾਰਨ ਦਿੰਦਾ, ਠੀਕ ਹੈ ਨਾ। ਸਰਕਾਰ ਵੱਲੋਂ ਮੇਰੇ ਕੋਲ 4 ਗਨਮੈਨ ਮਿਲੇ, ਇੱਕ ਨੂੰ ਪੱਕੀ ਛੁੱਟੀ, 3 ਜਣੇ ਹੁੰਦੇ ਆ। ਤੇ ਜੇ ਮੈਂ ਕਿਸੇ ਦੇ ਘਰੇ ਵੀ ਚੱਲ ਜਾਂਦਾ, ਮੇਰਾ ਗਨਮੈਨ ਅੰਦਰ ਨਹੀਂ ਵੜ ਸਕਦਾ, ਉਹਦਾ ਕੰਮ ਬਾਹਰ ਆ। ਉਹ ਆਪਣੇ ਲੋਕਾਂ 'ਚ ਵੀ ਜੇ ਬੰਦਾ ਵਿਚਰੇ ਤੇ ਫਿਰ ਵੀ ਗਨਮੈਨ ਦੀ ਲੋੜ, ਫਿਰ ਕੀ ਹੈ? ਕਾਹਦਾ ਇਲਾਕਾ ਤੁਹਾਡਾ?
ਵੈਸੇ ਵੈਪਨ ਕੈਰੀ ਕਰਕੇ ਚੱਲਦੇ ਹੋ ਜਾਂ ਤੁਸੀਂ ਕੁਝ ਵੀ ਨਹੀਂ, ਬਸ ਕੋਈ ਕਿਸੇ ਨਾਲ ਤੁਹਾਨੂੰ ਲੱਗਦਾ ਕਿ ਲਾਗ ਡਾਟ ਹੈ ਹੀ ਨਹੀਂ ਤੁਹਾਡੀ?
ਵੀਰ, ਮਨੋਬਲ ਕਾਇਮ ਰਹਿਣਾ ਚਾਹੀਦਾ ਤੇ ਫਿਰ ਸਾਰਾ ਕੁਝ ਠੀਕ ਹੈ।
ਅੱਛਾ, ਇੱਕ ਦੋ ਤੁਸੀਂ ਇਸ਼ੂ ਹੋਰ ਚੁੱਕੇ।
ਮਾਲਕ ਨਾ ਕਿਸੇ ਦਾ ਨੁਕਸਾਨ ਕਰਨਾ ਚਾਹੇ, ਕੋਈ ਨਹੀਂ ਨੁਕਸਾਨ ਕਰ ਸਕਦਾ।
ਅੱਛਾ, ਜਿਹੜੇ ਇੱਕ ਦੋ ਹੋਰ ਤੁਸੀਂ ਇਸ਼ੂਜ਼ ਰੇਜ਼ ਕੀਤੇ ਆ ਰਾਣਾ ਜੀ, ਔਰ ਕਿਉਂਕਿ ਮੰਤਰੀ ਸਾਹਿਬ ਨੇ ਜਵਾਬ ਦਿੱਤਾ, ਕਿਸਾਨਾਂ ਵਾਲੇ ਇਸ਼ੂ ਦੇ ਉੱਪਰ ਵੀ ਤੁਸੀਂ ਸਵਾਲ ਖੜਾ ਕੀਤਾ ਕਿ ਭਾਈ ਹੋ ਨਹੀਂ ਰਿਹਾ ਮੰਡੀਆਂ ਦੇ ਵਿੱਚ, ਫਸਲਾਂ ਦਾ ਵੀ ਤੁਸੀਂ ਜ਼ਿਕਰ ਕੀਤਾ।
ਵੇਖੋ, ਅੱਜ ਸਾਰੇ ਪੰਜਾਬ ਦੇ ਸਰੀਰ ਤੇ ਸੇਕ ਲੱਗਿਆ ਆ। ਝੋਨਾ ਜਿਹੜਾ ਸਰਕਾਰ ਨੇ ਚੱਕਿਆ, ਉਹ 200 ਰੁਪਏ ਕੁਇੰਟਲ ਤੱਕ ਦੀ ਕਾਟ ਲੱਗੀ। ਤੇ ਜਦੋਂ ਮੈਂ ਸੈਸ਼ਨ ਦੇ ਵਿੱਚ ਗਵਰਨਰ ਐਡਰੈਸ ਦੇ ਵਿੱਚ ਚੱਕਿਆ ਕਿ ਭਾਈ 200 ਰੁਪਏ ਕੁਇੰਟਲ ਦੀ ਕਾਟ ਲੱਗੀ, ਉਹ ਕੈਲਕੂਲੇਟ ਕਰੋ ਪੈਸੇ ਗਏ ਕਿੱਥੇ, ਲੁੱਟ ਜ਼ਿਮੀਂਦਾਰਾਂ ਦੀ ਹੋਈ 5000 ਕਰੋੜ ਦੀ, ਪਰ ਸਰਕਾਰ ਉਹ ਸੁਣ ਕੇ ਰਾਜੀ ਨਹੀਂ। ਮੈਂ ਕਹਿੰਦਾ ਸਰਕਾਰ ਨੇ ਨਹੀਂ ਖਾਧੇ, ਕਿਹਨੇ ਖਾਧੇ ਉਹ ਤਾਂ ਐਨਾਲਾਈਜ਼ ਕਰ ਲਓ। ਜਿਹੜੇ ਮੰਤਰੀ ਖੜੇ ਹੋ ਕਹਿੰਦੇ ਮੈਂ ਨਹੀਂ ਖਾਧੇ, ਇਸ ਕਰਕੇ ਹੀ ਡਿਫੈਂਡ ਕਰ ਰਹੇ ਹੋਣਗੇ।
ਤੇ ਨਹੀਂ ਖਾਧਿਆ, ਐਨਾਲਾਈਜ਼ ਤੇ ਕਰ ਲਓ, 5000 ਗਿਆ ਕਿੱਥੇ ਕਰੋੜ। ਉਹ ਕਹਿੰਦੇ ਵੀ ਮੈਨੂੰ ਇੱਕ ਬੰਦਾ ਲਿਆ ਦਿਓ ਜਿਹੜਾ ਕਹਿ ਦੇਵੇ ਕਿ ਸਾਡਾ ਝੋਨਾ 200 ਰੁਪਏ ਸਸਤਾ ਵਿਕਿਆ। ਇਹ ਤਾਂ ਹੁਣ ਪੰਜਾਬ ਦੇ ਲੋਕ ਭਾਈ ਦੱਸ ਦਿਓ ਵੀ ਝੋਨਾ ਵਿਕਿਆ ਨਹੀਂ ਵਿਕਿਆ। ਮੈਂ ਤਾਂ ਮੰਤਰੀ ਦੋਵਾਂ ਨੂੰ ਬੇਨਤੀ ਕੀਤੀ ਆ ਕਿ ਮੇਰੇ ਇਲਾਕੇ 'ਚ ਚੱਲੋ, ਆਓ ਤੁਹਾਨੂੰ ਸੰਗਤ ਦੇ ਦਰਸ਼ਨ ਕਰਾਉਣਾ, ਜਿਨ੍ਹਾਂ ਦੀ ਝੋਨੇ ਦੇ ਰਾਹੀਂ ਲੁੱਟ ਹੋਈ। ਐਸਡੀਐਮ ਕੋ ਦਰਖਾਸਤਾਂ ਦਿੱਤੀਆਂ, ਪੈਂਡਿੰਗ ਡਿਸੀਜਨ ਕੋਈ ਨਹੀਂ ਹੋਇਆ। ਮੈਂ ਆਪ ਦੋ ਅਫਸਰਾਂ ਕੋ ਗਿਆ ਜਿਨ੍ਹਾਂ ਨੂੰ ਮੈਂ ਕਿਹਾ ਵੀ ਭਾਈ ਲੁੱਟ ਹੋ ਰਹੀ ਆ ਜ਼ਿਮੀਦਾਰ ਦੀ ਮੇਰੇ ਇਲਾਕੇ ਦੇ ਵਿੱਚ ਤੇ ਕਰੋ ਕੁਛ। ਉਹ ਕਹਿੰਦਾ ਮੇਰੇ ਤੇ ਡਿਪਾਰਟਮੈਂਟ ਮੇਰੇ ਥੱਲੇ ਹੀ ਨਹੀਂ ਆਉਂਦਾ। ਫੂਡ ਸਿਵਲ ਸਪਲਾਈ ਦੇ ਅਫਸਰ ਸਾਹਿਬਾਨ ਮੈਨੂੰ ਕਹਿਣ ਕਿ ਮੇਰੇ ਥੱਲੇ ਨਹੀਂ ਆਉਂਦਾ, ਇਹ ਤਾਂ ਮੰਡੀਕਰਨ ਬੋਰਡ ਡਿਸਾਈਡ ਕਰੂਗਾ। ਚਲੋ ਮੈਂ ਮੰਡੀ ਵਾਲਿਆਂ ਕੋਲ ਚਲੇ ਗਿਆ, ਉਹਨਾਂ ਨੂੰ ਦੱਸਿਆ, ਉਹਨਾਂ ਨੇ ਵੀ ਕੋਈ ਕੁਛ ਨਹੀਂ ਕੀਤੀ, ਕੋਈ ਇੰਸਪੈਕਟਰ ਨਹੀਂ ਵੜਿਆ ਮੰਡੀਆਂ 'ਚ। ਇਹ ਸਰਕਾਰ ਦੀ ਸਹਿਮਤੀ ਨਾਲ ਹੋਈ ਆ, ਇੱਥੇ ਤੱਕ ਸਹਿਮਤੀ ਨਾਲ ਹੋਈ ਆ। ਮੈਂ ਇੱਕ ਅਫਸਰ ਨੂੰ ਕਿਹਾ, ਮੈਂ ਕਿਹਾ ਜ਼ਿਮੀਦਾਰ ਲੁੱਟਿਆ ਜਾ ਰਿਹਾ, ਆਹ ਚਾਰ ਬੰਦੇ ਆ ਜਿਹੜੇ ਸਸਤਾ ਝੋਨਾ ਖਰੀਦਦੇ, ਤੇ ਉਹਦਾ ਮੈਨੂੰ ਜਵਾਬ ਸੀ ਕਿ ਰਾਣਾ ਜੀ, ਜੇ 10 ਬੰਦੇ ਸਾਡੀ ਮਦਦ ਕਰ ਰਹੇ ਆ ਤੇ ਅਸੀਂ 90 ਉਹਨਾਂ ਨੂੰ ਵੀ ਮਾਰ ਦਈਏ। ਮੈਂ ਕਿਹਾ ਤੇ ਉਹਨਾਂ ਨੂੰ ਤੁਸੀਂ ਠੇਕਾ ਦੇ ਦਿੱਤਾ ਲੁੱਟਣ ਦਾ ਲੋਕਾਂ ਨੂੰ। ਝੋਨਾ ਵੀ ਉਹੀ ਸਪੇਸ ਬਣ ਗਈ 200 ਰੁਪਏ ਸਸਤੇ ਤੇ, ਤੇ ਜੇ 200 ਰੁਪਇਆ ਪੂਰਾ ਸੀ ਤੇ ਸਪੇਸ ਨਹੀਂ ਬਣੀ। ਸੋ ਸਰਕਾਰ ਨੂੰ ਜਿਹੜੀ ਚੀਜ਼ ਗਲਤੀ ਹੈ ਉਹਨੂੰ ਐਕਸੈਪਟ ਕਰਨਾ ਚਾਹੀਦਾ ਤੇ ਉੱਤੇ ਸੋਲਿਊਸ਼ਨ ਕੱਢਣਾ ਚਾਹੀਦਾ। ਐਗਰੀਕਲਚਰ ਪਾਲਿਸੀ ਬਾਰੇ ਬੋਲਿਆ, 3 ਸਾਲ ਹੋ ਗਏ ਅੱਜ ਐਗਰੀਕਲਚਰ ਪਾਲਿਸੀ ਡਰਾਫਟ 'ਚ ਹੀ ਪਈ ਆ। ਭਾਈ ਇੰਪਲੀਮੈਂਟ ਕਦੋਂ ਕਰਨੀ ਆ? ਮਾਰਕੀਟਿੰਗ ਇਨਫਰਾਸਟ੍ਰਕਚਰ ਸਾਨੂੰ ਚਾਹੀਦਾ, ਜਿਹੜਾ ਸੀਗਾ ਸਾਡਾ ਉਹ ਤੁਸੀਂ ਪਿਛਲੇ ਝੋਨੇ ਦੇ ਵਿੱਚ ਆਪਣੇ ਆਪ ਕਲੈਪਸ ਕਰਕੇ ਦਿਖਾਤਾ। ਹੁਣ ਅਗਲੀ ਤਿਆਰੀ ਲੋਕਾਂ ਨੂੰ ਦੱਸ ਦਿਓ ਕਿ ਝੋਨੇ ਦੇ ਵਿੱਚ ਤੇ ਕਣਕ ਦੇ ਵਿੱਚ ਕੀ ਅਸੀਂ ਝੋਨਾ ਚੱਕ ਪਾਵਾਂਗੇ, ਕੀ ਅਸੀਂ ਕਣਕ ਚੱਕ ਪਾਵਾਂਗੇ, ਤਾਂ ਕਿ ਲੋਕਾਂ ਨੂੰ ਕਲੈਰਿਟੀ ਹੋਵੇ ਵੀ ਸਾਡਾ ਆਉਣ ਵਾਲਾ ਭਵਿੱਖ ਕਿੱਦਾਂ ਦਾ ਹੋਣਾ।
ਠੀਕ ਹੈ ਰਾਣਾ ਜੀ, ਬਹੁਤ ਬਹੁਤ ਧੰਨਵਾਦ, thank you. ਤਾਂ Rana Inder Partap Singh ਸਾਡੇ ਨਾਲ ਸੀਗੇ ਔਰ ਬਹੁਤ ਅਹਿਮ ਇਸ਼ੂ ਉਹਨਾਂ ਨੇ ਪੰਜਾਬ ਦੇ ਚੁੱਕੇ ਆ, ਗਨਮੈਨਾਂ ਵਾਲਾ ਇਸ਼ੂ ਚੁੱਕਿਆ, ਕਿਸਾਨਾਂ ਦੇ ਮਸਲੇ ਦੇ ਉੱਪਰ ਉਹਨਾਂ ਨੇ ਸਿੱਧੇ ਤੌਰ ਤੇ ਸਰਕਾਰ ਨੂੰ ਘੇਰਿਆ ਔਰ ਨਾਲ ਹੀ ਉਹਨਾਂ ਨੇ ਕਿਹਾ ਕਿ ਇਸ ਵਿਸ਼ੇ ਦੇ ਉੱਪਰ ਕੰਮ ਕਰਨ ਦੀ ਲੋੜ ਹੈ ਤਾਂ ਕਿ ਜਿਹੜੇ ਲੋਕਾਂ ਨੂੰ ਆਮ ਖਾਸ ਤੌਰ ਤੇ ਆਮ ਲੋਕਾਂ ਨੂੰ ਦਿੱਕਤਾਂ ਹੋ ਰਹੀਆਂ ਨੇ, ਇਹਨਾਂ ਦਾ ਹੱਲ ਹੋ ਸਕੇ। ਕੈਮਰਾ ਪਰਸਨ ਦਵਿੰਦਰ ਦੇ ਨਾਲ ਵਿਕਰਮ ਸਿੰਘ, pro Punjab TV, Vidhan Sabha Chandigarh.